ਹਲਕਾ ਜੈਤੋ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਿਆ ਵੱਡਾ ਝਟਕਾ। ਪਿੰਡ ਅਜਿੱਤ ਗਿੱਲ ਦੇ ਸਾਬਕਾ ਸਰਪੰਚ ਸਮੇਤ 50 ਦੇ ਕਰੀਬ ਪਰਿਵਾਰਾਂ ਨੇ ਕੀਤੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ। ਵਿਧਾਇਕ ਅਮੋਲਕ ਸਿੰਘ ਵੱਲੋਂ ਕੀਤਾ ਗਿਆ ਸਵਾਗਤ। ਆਓ ਸੁਣਦੇ ਹਾਂ ਕੀ ਕਹਿਣਾ ਹੈ ਇਸ ਮੌਕੇ ਤੇ ਵਿਧਾਇਕ ਅਮੋਲਕ ਸਿੰਘ ਦਾ ਅਤੇ ਸਾਬਕਾ ਸਰਪੰਚ ਦਾ।
ਸਾਡਾ ਮਕਸਦ ਇੱਕ ਹੀ ਆ, ਪਿੰਡਾਂ ਦੇ ਲੋਕਾਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਾ ਕੇ ਉਹਨਾਂ ਨੂੰ ਨਾਲ ਜੋੜਨਾ ਤੇ ਰਲ ਮਿਲ ਕੇ ਕੰਮ ਕਰਨਾ, ਕਿਉਂਕਿ ਹਰ ਇੱਕ ਬੰਦਾ ਹੀ ਚਾਹੁੰਦਾ, ਭਾਵੇਂ ਆਪਦੇ ਗਲੀ ਦਾ, ਭਾਵੇਂ ਪਿੰਡ ਦਾ, ਭਾਵੇਂ ਹਲਕੇ ਦਾ ਵੀ ਵਿਕਾਸ ਹੋਵੇ। ਸੋ ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਾਰੇ ਜਿੰਨੇ ਵੀ ਵਿਕਾਸ ਪਸੰਦ ਲੋਕ ਹੈਗੇ ਆ, ਆਓ ਸਾਰੇ ਰਲ ਮਿਲ ਕੇ ਵਿਕਾਸ ਕਰੀਏ, ਹਮੇਸ਼ਾ ਸਾਡੀਆਂ ਬਾਹਾਂ ਖੁੱਲ੍ਹੀਆਂ। ਉਸੇ ਲੜੀ ਤਹਿਤ ਅੱਜ ਰਾਜਿੰਦਰ ਜੀ, ਸਾਬਕਾ ਸਰਪੰਚ ਅਕਾਲੀ ਦਲ, ਸੋ ਉਹ ਆਪਦੇ ਮੈਂਬਰਾਂ ਨਾਲ, ਆਪਦੇ ਜਿੰਨੇ ਵਰਕਰ ਹੈ ਸਾਰਿਆਂ ਨਾਲ ਸਾਡੀ ਪਾਰਟੀ 'ਚ ਸ਼ਾਮਲ ਹੋਏ, ਉਹਨਾਂ ਨੂੰ ਜੀ ਆਇਆਂ ਕਰਨ ਆਏ ਸੀ।
ਐਮਐਲਏ ਸਾਹਿਬ, ਇਹ ਇਲੈਕਸ਼ਨ ਤਾਂ ਬੜਾ ਟਾਈਮ ਪਿਆ, ਬੜੇ ਜਲਦੀ ਤੁਸੀਂ ਸ਼ਾਮਲ ਕਰਨ ਲੱਗੇ ਬੰਦੇ।
ਵੇਖੋ, ਗੱਲ ਇਹ ਆ ਵੀ ਜਿਹਨੇ ਤਾਂ ਕੰਮ ਕਰਨਾ, ਉਹ ਫਿਰ ਇਲੈਕਸ਼ਨ ਨਹੀਂ ਵੇਂਹਦਾ ਨੇੜੇ ਆ ਕੇ। ਨੇੜੇ ਆ ਕੇ ਤਾਂ ਹੋ ਸਕਦਾ ਅਗਲਾ ਹਵਾ ਦੇ ਨਾਲ ਆ ਜੇ, ਹਵਾ ਸਾਡੀ ਬਣੀ ਜਾਣੀ ਆ। ਪਰ ਹੁਣ ਅਗਲੇ ਨੂੰ ਜਿਹਨੂੰ ਐਂ ਲੱਗਦਾ ਵੀ ਮੈਂ ਆਪਦੇ ਪਿੰਡ ਦਾ ਵਿਕਾਸ ਕਰਾਉਣਾ, ਜਾਂ ਜਿਹਨੂੰ ਐਂ ਲੱਗਦਾ ਵੀ ਇਸ ਥਾਂ ਤੇ ਰਹਿ ਕੇ ਮੇਰਾ ਜਿਹੜਾ ਪਿੰਡ ਦਾ, ਗਲੀ ਦਾ, ਹਲਕੇ ਦਾ ਵਿਕਾਸ ਹੋਊਗਾ, ਉਹ ਹਮੇਸ਼ਾ ਸਾਡੇ ਨਾਲ ਜੁੜਨ ਲਈ ਤਿਆਰ ਆ ਤੇ ਸਾਡੀਆਂ ਵੀ ਬਾਹਾਂ ਖੁੱਲ੍ਹੀਆਂ। ਸਾਨੂੰ ਲੋਕ ਚਾਹੀਦੇ ਆ ਜਿਹੜੇ ਆਪਦੇ ਹਲਕੇ ਵਾਸਤੇ, ਆਪਦੇ ਪਿੰਡ ਵਾਸਤੇ ਸੋਚਦੇ ਹੋਣ। ਸੋ ਇਹਨਾਂ ਦੀ ਸੋਚ ਵੀ ਪਿੰਡ ਨੂੰ ਤਰੱਕੀ ਵੱਲ ਲਿਜਾਂਦੀ ਹੈ, ਸੋ ਇਸ ਕਰਕੇ ਸਾਡੇ ਨਾਲ ਆਏ।
ਜਿਹੜੇ ਅੱਜ ਸ਼ਾਮਲ ਹੋਏ, ਇਕੱਲੇ ਅਕਾਲੀ ਦਲ ਦੇ ਕਿ ਹੋਰ ਵੀ ਵਰਕਰ ਸ਼ਾਮਲ ਹੋਏ?
ਨਹੀਂ, ਅੱਜ ਅਕਾਲੀ ਦਲ ਦੇ ਰਾਜਿੰਦਰ ਜੀ ਸਾਬਕਾ ਸਰਪੰਚ ਨੇ, ਨਾਲ ਇਹਨਾਂ ਦੇ ਮੌਜੂਦਾ ਮੈਂਬਰ ਵੀ ਸ਼ਾਮਲ ਹੋਏ।
ਸਰਪੰਚ ਸਾਹਿਬ, ਕੀ ਕਾਰਨ ਰਹੇ ਤੁਹਾਡੇ ਅਕਾਲੀ ਦਲ 'ਚ ਸ਼ਾਮਲ ਹੋਣ, ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਣ?
ਬਾਈ ਜੀ, ਕੰਮ ਕਰਵਾਉਣੇ ਆ, ਬਾਈ ਜੀ ਨੇ ਸਾਨੂੰ ਭਰੋਸਾ ਦਿੱਤਾ, ਠੀਕ ਹੈ। ਪਰਸਨਲੀ ਇਹਨਾਂ ਨੂੰ ਮਿਲੇ ਅਸੀਂ, ਮੈਨੂੰ ਬਹੁਤ ਵਧੀਆ ਲੱਗਿਆ ਮਿਲ ਕੇ। ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਤੁਹਾਡੇ ਪਿੰਡ ਦਾ ਵਿਕਾਸ ਰੁਕਿਆ ਹੋਇਆ। ਸਾਡੇ ਪਹਿਲਾਂ ਕੰਮ ਨਹੀਂ ਹੋਏ ਇੰਨੇ, ਬਹੁਤ ਘੱਟ ਕੰਮ ਹੋਏ ਆ ਸਾਡੇ ਪਿੰਡ ਦੇ ਪਏ ਆ। ਇਸੇ ਕਾਰਨ, ਬਾਈ ਜੀ ਦੇ ਭਰੋਸੇ ਦੇ ਕਾਰਨ ਤੇ ਆਮ ਆਦਮੀ ਪਾਰਟੀ ਦੀਆਂ ਚੰਗੀਆਂ ਨੀਤੀਆਂ ਦੇ ਕਾਰਨ, ਜਿਵੇਂ ਨਸ਼ੇ ਵਿਰੋਧੀ ਮੁਹਿੰਮ ਹੁਣ ਬਹੁਤ ਜ਼ੋਰ ਨਾਲ ਚੱਲ ਰਹੀ ਹੈ, ਇਸੇ ਕਾਰਨ ਅਸੀਂ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹੀ ਕਾਰਨ ਸੀ।
ਤੁਹਾਡੇ ਸਮੇਤ ਕਿੰਨੇ ਕੁ ਲੋਕ ਨੇ ਜਿਹੜੇ ਇਸ ਪਿੰਡ ਦੇ ਵਿੱਚ ਸ਼ਾਮਲ ਹੋਏ?
ਮੇਰੇ ਸਮੇਤ ਕੁਛ ਤਾਂ ਮੌਜੂਦਾ ਪੰਚਾਇਤ ਮੈਂਬਰ, ਠੀਕ ਹੈ ਜੀ, ਤਕਰੀਬਨ ਸਾਰੀ ਪੰਚਾਇਤ ਮੌਜੂਦਾ ਹੀ, ਤੇ ਬਾਕੀ ਸਾਡੇ ਜਿਹੜੇ ਸੀਗੇ 20-25 ਪਰਿਵਾਰ ਤੇ ਤਕਰੀਬਨ 150 ਤੋਂ ਉੱਪਰ ਮੈਂਬਰ ਅੱਜ ਸ਼ਾਮਲ ਹੋਏ।
ਸਰ, ਤੁਸੀਂ ਕਿਹਾ ਕਿ ਕੰਮ ਕਰਵਾਉਣ ਇਸ ਲਈ ਸ਼ਾਮਲ ਹੋਏ ਹੋ, ਤਾਂ ਕੀ ਇਸ ਸਰਕਾਰ ਦੇ ਵਿੱਚ ਜਿਹੜੇ ਵਿਰੋਧੀ ਸਰਪੰਚ ਨੇ, ਉਹਨਾਂ ਦੇ ਕੰਮ ਨਹੀਂ ਹੋ ਰਹੇ?
ਨਹੀਂ, ਵਿਰੋਧੀ ਸਰਪੰਚ ਦੇ ਕੰਮ ਨਹੀਂ, ਮੈਂ ਤਾਂ ਕੰਮ ਕਰਵਾਉਣ ਲਈ ਹੋਇਆ ਨਾ। ਕੰਮ ਚਲੋ ਹੋ ਰਹੇ ਆ, ਪਹਿਲਾਂ ਵੀ ਹੋ ਰਹੇ ਆ, ਪਰ ਮੈਂ ਵੀ ਇਹ ਚਾਹੁੰਦਾ ਵੀ ਕੁਛ ਕੰਮ ਜਿਹੜੇ ਮੇਰੇ ਧਿਆਨ 'ਚ ਆ, ਜਿਵੇਂ ਮੇਰੇ ਸਰਪੰਚ ਹੁੰਦੇ ਤੋਂ ਵੀ ਨਹੀਂ ਹੋਏ। ਸਾਡੀ ਸੜਕ ਦਾ ਕੰਮ ਹੈ, ਬਹੁਤ ਚਿਰ ਤੋਂ ਨਹੀਂ ਹੋਇਆ, ਠੀਕ ਹੈ, ਉਹ ਬਣਵਾਉਣੀ ਹੈ।
ਜੀ।
ਛੱਪੜ ਦਾ ਵਿਕਾਸ ਹੈ, ਛੱਪੜ ਦਾ ਸਾਡੇ ਹੈਗਾ, ਇਹਨਾਂ ਨੇ ਭਰੋਸਾ ਦਿੱਤਾ ਵੀ ਤੁਹਾਨੂੰ ਨਵੀਆਂ ਪਾਈਪਾਂ ਪਾ ਕੇ ਦੇਵਾਂਗੇ, ਸੜਕ ਤੁਹਾਡੀ ਪੱਕੀ ਕਰਾਵਾਂਗੇ, ਇਹਦੇ ਕਾਰਨ ਸ਼ਾਮਲ ਹੋਇਆ।
ਸਰਪੰਚ ਸਾਹਿਬ, ਕਿਤੇ ਇਹ ਕਾਰਨ ਤਾਂ ਨਹੀਂਗਾ ਜ਼ਿਆਦਾ ਵੱਡਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਿਲਕੁਲ ਖਤਮ ਹੋਣ ਤੇ ਕਗਾਰ ਤੇ ਆ, ਤੇ ਇਸ ਕਰਕੇ ਤੁਸੀਂ ਪੱਲਾ ਝਾੜ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹੋ?
ਨਹੀਂ ਜੀ ਨਹੀਂ, ਸ਼੍ਰੋਮਣੀ ਅਕਾਲੀ ਦਲ ਜੇ ਖਤਮ ਹੋਣ ਦੀ ਕਗਾਰ ਤੇ ਤਾਂ ਉਹ ਆਪਦੀਆਂ ਗਲਤ ਨੀਤੀਆਂ ਕਾਰਨ ਹੋਵੇਗਾ, ਠੀਕ ਹੈ, ਸਾਡੇ ਕਾਰਨ ਹੁਣ ਕੋਈ, ਅਸੀਂ ਤਾਂ ਆਪਦਾ ਪਹਿਲਾਂ ਵੀ ਕੰਮ ਕਰ ਰਹੇ ਸੀ ਤੇ ਇੱਧਰ ਆ ਕੇ ਸਾਨੂੰ ਜ਼ਿਆਦਾ ਵੀ ਅਸੀਂ ਵੱਧ ਤੋਂ ਵੱਧ ਪਿੰਡ ਦੇ ਕੰਮ ਕਰਵਾਈਏ, ਤੇ ਬਾਈ ਜੀ ਨੇ ਸਾਨੂੰ ਭਰੋਸਾ ਦਿੱਤਾ ਵੀ ਤੁਹਾਡੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ, ਇਸੇ ਕਾਰਨ ਹੀ ਅਸੀਂ ਇੱਧਰ ਸ਼ਾਮਲ ਸੀ।
ਅੱਛਾ, ਇਸ ਸਰਕਾਰ ਦੇ ਤੁਹਾਨੂੰ ਕੀ ਲੱਗਦਾ ਕਿਹੜੇ ਹੁਣ ਤੱਕ ਵਧੀਆ ਕੰਮ ਨੇ ਜਿਹਦੇ ਕਰਕੇ ਤੁਸੀਂ ਸ਼ਾਮਲ ਹੋਏ ਹੋ ਜਾਂ ਬਾਕੀ ਤੁਹਾਨੂੰ ਲੱਗਦਾ ਕਿ ਹੋਰ ਲੋਕ ਸ਼ਾਮਲ ਹੋ ਸਕਦੇ ਨੇ?
ਸਭ ਤੋਂ ਵੱਡਾ ਕੰਮ ਬਾਈ ਜੀ ਨਸ਼ਿਆਂ ਦਾ, ਜੋ ਸਾਡੇ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਆ, ਸਾਡੇ ਪਿੰਡ ਵੀ ਕਿੰਨੇ ਨੌਜਵਾਨਾਂ ਦੀ ਡੈਥ ਹੋ ਗਈ ਹੈ, ਹਨਾ। ਤੇ ਇਸੇ ਕਰਕੇ ਇੱਕ ਤਾਂ ਇਹ ਹੈ ਬਹੁਤ ਵੱਡਾ ਕੰਮ ਕਰ ਰਹੇ ਆ, ਹੋਰ ਵਿਕਾਸ ਦੇ ਕੰਮ ਵੀ ਪਹਿਲ ਦੇ ਆਧਾਰ ਤੇ ਸਰਕਾਰ ਕਰ ਰਹੀ ਹੈ, ਹਨਾ।
ਬਿਜਲੀ ਵੀ ਆ,
ਬਿਜਲੀ ਦੀ ਕਾਫੀ ਕੰਮ ਹੈ, ਬਿਜਲੀ ਫ੍ਰੀ ਆ ਹੁਣ, ਬਿੱਲ ਹੀ ਨਹੀਂ ਆ ਰਿਹਾ।
ਪਾਣੀ।
ਬਹੁਤ ਸਾਡੇ ਪਿੰਡ 'ਚ ਜਿੰਨੇ ਵੀ ਗਰੀਬ ਘਰ, ਕਿਸੇ ਨੂੰ ਕੋਈ ਬਿੱਲ ਨਹੀਂ ਆਉਂਦਾ। ਗਰੀਬ ਕੀ, ਬਹੁਤ ਵੀ ਜਿਹੜੇ ਜ਼ਿਮੀਂਦਾਰਾਂ ਨੂੰ ਵੀ ਬਿੱਲ ਨਹੀਂ ਆਉਂਦੇ ਗੇ, ਹਨਾ। ਉਹ ਕੰਮ ਹੈ, ਬਹੁਤ ਵਧੀਆ ਕੰਮ ਕੀਤੇ ਸਰਕਾਰ ਨੇ। ਇਹ ਨੀਤੀਆਂ ਸਰਕਾਰ ਦੀਆਂ ਚੰਗੀਆਂ ਨੀਤੀਆਂ, ਤੇ ਅੱਗੇ ਵੀ ਅਜੇ 2 ਸਾਲ ਪਏ ਆ ਤੇ ਕੰਮ ਇਹਨਾਂ ਨੇ ਚੰਗੇ ਕਰਨੇ ਆ, ਭਰੋਸਾ ਦਿੱਤਾ ਬਾਈ ਜੀ ਨੇ ਵੀ ਸਾਨੂੰ ਭਰੋਸਾ ਦਿੱਤਾ।
ਸਰਪੰਚ ਸਾਹਿਬ, ਤੁਸੀਂ ਅਕਾਲੀ ਦਲ 'ਚ ਕਿੰਨੇ ਟਾਈਮ ਤੋਂ?
ਅਸੀਂ ਜੀ ਪਹਿਲਾਂ ਤੋਂ ਅਕਾਲੀ ਦਲ 'ਚ ਸੀ, ਟਕਸਾਲੀ ਪਰਿਵਾਰ ਹਾਂ ਜੀ।
ਟਕਸਾਲੀ ਪਰਿਵਾਰ ਹੈ, ਤੇ ਹੁਣ ਤੁਹਾਨੂੰ ਮਹਿਸੂਸ ਨਹੀਂ ਹੋਇਆ ਵੀ ਅਸੀਂ ਕੱਲ੍ਹ ਸਾਡਾ ਪਰਿਵਾਰ ਬੜਾ ਚਿਰ ਤੋਂ ਅਕਾਲੀ ਦਲ 'ਚ ਹੈ ਵੀ ਅੱਜ ਅਸੀਂ ਅਕਾਲੀ ਦਲ ਛੱਡ ਰਹੇ ਹਾਂ?
ਨਹੀਂ, ਮਹਿਸੂਸ ਤਾਂ ਤਾਂ ਹੋਵੇ ਨਾ ਜਦੋਂ ਹੁਣ ਮੈਨੂੰ ਮਹਿਸੂਸ ਇਹ ਹੋ ਰਿਹਾ ਵੀ ਬਾਈ ਜੀ ਦੇ ਨਾਲ ਰਲ ਕੇ ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ, ਇਹਨਾਂ ਨੇ ਭਰੋਸਾ ਦਿੱਤਾ।
ਹੂੰ
ਸਰਪੰਚ ਸਾਹਿਬ, ਜੇਕਰ ਤੁਹਾਡਾ ਪਰਿਵਾਰ ਟਕਸਾਲੀ ਹੈ, ਫਿਰ ਤੁਸੀਂ ਅਕਾਲੀ ਦਲ ਨੂੰ ਕਿਉਂ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੋ?
ਹਾਂਜੀ, ਇਹ ਨਾ ਮੇਰਾ ਪਿੰਡ ਦਾ ਵਿਕਾਸ ਕਰਵਾਉਣ ਦਾ ਸਾਡਾ ਹੈਗਾ ਵੀ ਫਰਜ਼ ਹੈ ਪੂਰਾ। ਪਹਿਲਾਂ ਤੋਂ ਮੈਂ ਸਰਪੰਚ ਰਿਹਾ, ਪਿੰਡ ਦੇ ਕੰਮ ਘੱਟ ਹੋਏ ਆ, ਅਸੀਂ ਬਾਈ ਜੀ ਨਾਲ ਗੱਲ ਕਰਕੇ ਵੀ ਪਿੰਡ ਦੇ ਕੰਮ ਹੋਣਗੇ, ਤਾਂ ਕਰਕੇ ਅਸੀਂ ਇਹ 'ਚ ਸ਼ਾਮਲ ਹੋਏ।
ਠੀਕ ਹੈ ਸਰ, thank you. ਗੱਲ ਕੀਤੀ ਗਈ ਹੈ ਵੀ ਜਿਹੜਾ ਸਮੁੱਚਾ ਅਕਾਲੀ ਦਲ ਲਗਭਗ ਅੱਜ ਸ਼ਾਮਲ ਹੋ ਚੁੱਕਿਆ ਹੈਗਾ ਆਮ ਆਦਮੀ ਪਾਰਟੀ ਦੇ ਵਿੱਚ, ਤੇ ਜੇਕਰ ਗੱਲ ਕੀਤੀ ਜਾਵੇ ਆਮ ਆਦਮੀ ਸ਼੍ਰੋਮਣੀ ਅਕਾਲੀ ਦਲ ਦੀ ਪਿੰਡ ਵਿੱਚ, ਤੇ ਉਹਦੀ ਵਾਗਡੋਰ ਹੁਣ ਕੌਣ ਸੰਭਾਲੂਗਾ
ਹੂੰ ਹੂੰ ਵੇਖੋ, ਜਿਵੇਂ ਕਿ ਰਾਜਿੰਦਰ ਨੇ ਕਿਹਾ ਵੀ ਸਾਂਭ ਤਾਂ ਇਹਨਾਂ ਨੇ ਸਾਡੇ 'ਚ ਹੀ ਆ, ਹੁਣ ਸਾਂਭ ਲਾਂਗੇ ਅਸੀਂ, ਕੋਈ ਗੱਲ ਨਹੀਂ।
ਜੀ?
ਦੂਜੀ ਗੱਲ ਇਹ ਆ ਵੀ ਦੇਖੋ, ਲੋਕ ਚੰਗੀ ਤਰ੍ਹਾਂ ਭਲੀ ਭਾਂਤੀ ਜਾਣੂ ਹੋ ਚੁੱਕੇ ਆ ਅਕਾਲੀ ਦਲ ਦੀਆਂ ਨੀਤੀਆਂ ਤੋਂ, ਕਿਉਂਕਿ ਉਹ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ ਹੈ। ਸੋ ਪਰਿਵਾਰ ਦੀ ਜਦੋਂ ਪਾਰਟੀ ਹੁੰਦੀ ਹੈ, ਉਹ ਪ੍ਰਾਈਵੇਟ ਲਿਮਟਿਡ ਹੋ ਜਾਂਦੀ ਹੈ, ਕੋਈ ਪਾਰਟੀ ਨਹੀਂ ਹੁੰਦੀ ਗੀ। ਸੋ ਇਹ ਸਾਰੇ ਚੰਗੀ ਤਰ੍ਹਾਂ ਭਲੀ ਭਾਂਤੀ ਜਾਣਦੇ ਆ ਕੀ ਉਹਨਾਂ ਨੇ ਕੀਤਾ ਪਿਛਲੇ ਸਮੇਂ ਦੇ ਵਿੱਚ, ਕੀ ਉਹ ਕਰ ਰਹੇ ਆ ਤੇ ਕੀ ਉਹ ਕਰਨਗੇ। ਇਹ
ਜੇਕਰ ਗੱਲ ਕੀਤੀ ਜਾਵੇ ਉਹਨਾਂ ਦੇ ਵਰਕਰਾਂ ਦੀ ਜੀ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਲਗਭਗ ਅਕਾਲੀ ਦਲ ਪੂਰੇ ਪੰਜਾਬ ਦੇ ਵਿੱਚ ਹੀ ਖਤਮ ਹੋ ਰਹੀ ਹੈ ਜੀ, ਉਸ ਨੂੰ ਲੈ ਕੇ ਕੀ ਸੁਨੇਹਾ ਦਿਓਗੇ ਵਰਕਰਾਂ ਨੂੰ, ਉਹਨਾਂ ਨੂੰ ਕਿਹਦੇ ਵਿੱਚ ਸ਼ਮੂਲੀਅਤ ਕਰਨ ਲਈ ਸਲਾਹ ਦਿੱਤੀ ਜਾਊਗੀ?
ਵੇਖੋ, ਮੈਂ ਹਮੇਸ਼ਾ, ਵੇਖੋ, ਮੇਰੇ ਕਹਿਣ ਤੇ ਕਿਸੇ ਨੇ ਨਹੀਂ ਕਰਨਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ, ਜਿੱਥੋਂ ਤੁਹਾਨੂੰ ਲੱਗਦਾ ਵੀ ਇਹ ਪਾਰਟੀ ਸਾਡਾ ਭਲਾ ਕਰ ਸਕਦੀ ਆ। ਆਪਦੀਆਂ ਅੱਖਾਂ ਬੰਦ ਕਰਕੇ ਜੇ ਤੁਹਾਨੂੰ ਲੱਗਦਾ ਵੀ ਇਹ ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਵਾਸਤੇ ਚੰਗੀ ਹੈ, ਤੁਸੀਂ ਉਹਦੇ 'ਚ ਸ਼ਮੂਲੀਅਤ ਕਰੋ। ਕਿਉਂਕਿ ਜਿੱਥੇ ਤੱਕ ਮੈਨੂੰ ਲੱਗਦਾ ਵੀ ਅੱਜ ਤੋਂ ਪਹਿਲਾਂ ਕਿਸੇ ਪਾਰਟੀ ਨੇ ਕਦੇ ਇਹ ਨਹੀਂ ਕਹਿ ਕੇ ਵੋਟ ਮੰਗੀ ਵੀ ਅਸੀਂ ਤੁਹਾਡੇ ਬੱਚਿਆਂ ਵਾਸਤੇ ਜਿਹੜੇ ਸਕੂਲ ਆ ਉਹ ਵਧੀਆ ਬਣਾਵਾਂਗੇ, ਪ੍ਰਾਈਵੇਟ ਸਕੂਲਾਂ ਦੇ ਬਰਾਬਰ ਕਰਾਂਗੇ। ਕਿਸੇ ਪਾਰਟੀ ਨੇ ਇਹ ਕਹਿ ਕੇ ਨਹੀਂ ਵੋਟ ਮੰਗੀ ਵੀ ਅਸੀਂ ਤੁਹਾਨੂੰ ਹਸਪਤਾਲ ਵਧੀਆ ਬਣਾ ਕੇ ਦੇਵਾਂਗੇ, ਤੁਹਾਨੂੰ ਸਿਹਤ ਸਹੂਲਤਾਂ ਦੇਵਾਂਗੇ। ਇਹ ਕਿਸੇ ਨੇ ਨਹੀਂ ਇਹ ਗੱਲ ਕਹੀ ਹੋਣੀ। ਹੁਣ ਸਰਕਾਰ 10 ਲੱਖ ਦਾ ਜਿਹੜੀ ਬੀਮਾ ਯੋਜਨਾ ਚਲਾ ਰਹੀ ਹੈ ਇਲਾਜ ਵਾਸਤੇ, ਸੋ ਮੈਨੂੰ ਨਹੀਂ ਲੱਗਦਾ ਐਡਾ ਵੱਡਾ ਸਟੈਪ ਕਿਤੇ ਕਿਸੇ ਨੇ ਲਿਆ ਹੋਊਗਾ, ਚਾਹੇ 600 ਯੂਨਿਟ ਬਿਜਲੀ ਦਾ ਹੋਵੇ, ਚਾਹੇ ਹੈਲਥ ਵਾਸਤੇ ਹੋਵੇ, ਚਾਹੇ ਐਜੂਕੇਸ਼ਨ ਵਾਸਤੇ ਹੋਵੇ, ਚਾਹੇ ਆਹ ਝੋਨੇ ਵਾਸਤੇ ਪਾਣੀ ਹੋਵੇ, ਮੋਟਰਾਂ ਦਾ ਲਾਈਟ ਜਿਹੜੀ ਲਗਾਤਾਰ ਹੀ ਚੱਲਦੀ ਰਹਿੰਦੀ ਹੈ। ਮਤਲਬ ਇਹੋ ਜਿਹੇ ਕੰਮ ਕਿਸੇ ਪਾਰਟੀ ਨੇ ਕੀਤੇ ਨਹੀਂ, ਨਾ ਹੀ ਸੋਚਿਆ। ਕਿਸਾਨੀ ਵਾਸਤੇ, ਨੌਜਵਾਨ ਪੀੜ੍ਹੀ ਵਾਸਤੇ, ਸਾਡੀ ਸਿਹਤ ਵਾਸਤੇ ਵੋਟਾਂ ਮੰਗਣੀਆਂ ਇਹ ਕਹਿ ਕੇ ਵੀ ਅਸੀਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਾਂਗੇ, ਸਿਰਫ ਇੱਕੋ ਹੀ ਪਾਰਟੀ ਹੈ। ਸੋ ਮੈਂ ਵੀ ਤੁਹਾਨੂੰ ਇਹੀ ਕਹਿੰਦਾ ਵੀ ਤੁਸੀਂ ਆਪਦੀਆਂ ਅੱਖਾਂ ਬੰਦ ਕਰਕੇ ਸੋਚੋ।